Hallelujah. Thank you, Jesus. Thank you, Jesus. Thank you, Jesus. ਤਾਰੀਫ ਹੋ, ਤਾਰੀਫ ਹੋ, ਤਾਰੀਫ ਹੋ, ਤਾਰੀਫ ਹੋ। ਧੰਨਵਾਦ ਯੀਸ਼ੂ, ਧੰਨਵਾਦ ਯੀਸ਼ੂ, ਧੰਨਵਾਦ ਯੀਸ਼ੂ। ਖੁਦਾਵੰਦ ਖੁਦਾ, ਤੇਰੀ ਸਤੁਤੀ ਹੋ, ਤੇਰੀ ਆਰਾਧਨਾ ਹੋ ਪਰਮੇਸ਼ਵਰ, ਤੇਰਾ ਧੰਨ ਤਾਰੀਫ ਹੋ, ਤਾਰੀਫ ਹੋ, ਤਾਰੀਫ ਹੋ। Thank you, Jesus. Thank you, Jesus. Thank you, Jesus. Hallelujah, hallelujah, hallelujah. ਸਾਮਰਥੀ ਪਰਮੇਸ਼ਰ, ਤੇਰਾ ਧੰਨਵਾਦ ਹੋ ਖੁਦਾਵੰਦ ਖੁਦਾ, ਅੱਜ ਦੀ ਇਸ ਨਵੀਂ ਸੁਬਹ ਦੇ ਲਈ, ਸਵੇਰ ਦੇ ਲਈ ਪਰਮੇਸ਼ਰ, ਇਸ ਬਿਊਟੀਫੁਲ ਮਾਰਨਿੰਗ ਦੇ ਲਈ ਖੁਦਾਵੰਦ, ਤੇਰੇ ਫਜ਼ਲ, ਤੇਰੇ ਅਨੁਗ੍ਰਹਿ ਦੇ ਦੁਆਰਾ ਜੋ ਅਸੀਂ ਦੇਖ ਪਾਏ ਹਾਂ ਸਾਮਰਥੀ ਪਰਮੇਸ਼ਰ, ਜੋ ਅਸੀਂ ਇੱਕ ਵਾਰ ਫਿਰ ਤੋਂ ਤੇਰੀ ਜ਼ਿੰਦਾ ਪ੍ਰੈਜ਼ੈਂਸ ਦੇ ਵਿੱਚ ਆ ਪਾਏ ਹਾਂ ਪਰਮੇਸ਼ਰ, ਤੇਰਾ ਧੰਨਵਾਦ ਕਰਦੇ ਹਾਂ, ਤੇਰੀ ਸਤੁਤੀ ਅਤੇ ਤੇਰੀ ਹੀ ਆਰਾਧਨਾ ਕਰਦੇ ਹਾਂ, ਕਿਉਂਕਿ ਤੂੰ ਹੀ ਮਹਿਮਾ, ਵਡਿਆਈ, ਉਸਤਤ ਦੇ ਯੋਗ ਪਰਮੇਸ਼ਰ ਆ। ਤੂੰ ਹੀ ਭਲਾ ਆ, ਤੂੰ ਹੀ ਮੁਬਾਰਕ ਆ, ਤੂੰ ਹੀ ਧੰਨ ਆ। ਤੇਰੇ ਤੁਲ, ਤੇਰੇ ਸਮਾਨ ਕੋਈ ਨਹੀਂ ਆ। ਤੂੰ ਸਭ ਦੇਵੀ ਦੇਵਤਿਆਂ ਚੋਂ ਮਹਾਨ ਆ ਪਰਮੇਸ਼ਰ। ਤੇਰੀ ਆਰਾਧਨਾ ਕਰਦੇ ਹਾਂ ਖੁਦਾਵੰਦ ਖੁਦਾ। ਸੋ ਅੱਜ ਦੇ ਜਿੰਨੇ ਜਨ ਇਸ ਪ੍ਰਾਰਥਨਾ ਨਾਲ ਜੁੜ ਚੁੱਕੇ, ਇਸ ਗ੍ਰੇਸ ਦੇ ਅੰਡਰ ਆ ਚੁੱਕੇ ਆ, ਪਿਤਾ ਦੀ ਜ਼ਿੰਦਾ ਖੁਦਾਵੰਦ ਯੀਸ਼ੂ ਮਸੀਹ ਦੀ ਹਜ਼ੂਰੀ ਵਿੱਚ ਝੁਕ ਚੁੱਕੇ ਆ, ਸਭ ਜਨ ਆਪਣੇ ਆਪ ਨੂੰ ਸਮਰਪਿਤ ਕਰਦੇ ਹਾਂ, ਸਰੈਂਡਰ ਕਰਦੇ ਹਾਂ ਔਰ ਕਹਿਣਾ ਸ਼ੁਰੂ ਕਰੋ ਕਿ ਪਿਤਾ, ਅੱਜ ਦੇ ਦਿਨ ਦੇ ਲਈ ਪਿਤਾ, ਅਸੀਂ ਤੇਰਾ ਧੰਨਵਾਦ ਕਰਦੇ ਹਾਂ ਸਾਮਰਥੀ ਪਰਮੇਸ਼ਰ। ਸਾਡੀ ਅੱਜ ਇਸ ਅੰਮ੍ਰਿਤ ਵੇਲੇ ਦੀ ਪ੍ਰਾਰਥਨਾ ਨੂੰ ਸੁਣ ਕੇ ਸਾਨੂੰ ਉੱਤਰ ਦੇ ਸਾਮਰਥੀ ਪਰਮੇਸ਼ਰ। ਸਾਡੇ ਤੇ ਅਨੁਗ੍ਰਹਿ ਕਰ, ਦਇਆ ਕਰ ਪਰਮੇਸ਼ਰ। ਔਰ ਅਸੀਂ ਸ਼ੁਕਰਗੁਜ਼ਾਰੀ ਦੇ ਨਾਲ ਤੇਰੀ ਪ੍ਰੈਜ਼ੈਂਸ ਦੇ ਵਿੱਚ ਹਾਂ ਪਰਮੇਸ਼ਰ, ਜੋ ਤੂੰ ਸਾਨੂੰ ਪੂਰੀ ਰਾਤ ਸੰਭਾਲਿਆ ਪਰਮੇਸ਼ਰ, ਹਰ ਬੁਰੇ ਸੁਪਨੇ ਤੋਂ ਬਚਾਇਆ ਪਿਤਾ, ਹਰ ਅਟੈਕ ਸਾਡੀ ਲਾਈਫ ਚੋਂ ਤੂੰ ਕੈਂਸਲ ਕੀਤਾ ਪਰਮੇਸ਼ਰ, ਹਰ ਬੈਡ ਡ੍ਰੀਮ ਤੋਂ ਸਾਨੂੰ ਬਚਾਇਆ ਪਰਮੇਸ਼ਰ। ਖੁਦਾਵੰਦ ਖੁਦਾ, ਤੂੰ ਸਾਨੂੰ ਪਿਆਰੀ ਮਿੱਠੀ ਨੀਂਦ ਦੇ ਕੇ ਪਰਮੇਸ਼ਰ, ਖੁਦਾਵੰਦ ਸਾਮਰਥੀ ਪਰਮੇਸ਼ਰ, ਤੂੰ ਆਪਣੀ ਜ਼ਿੰਦਾ ਪਾਕ ਪਨਾਹ ਵਿੱਚ ਲੈ ਕੇ ਆਂਦਾ ਲਾਰਡ। ਇਹ ਤੇਰੀ ਕਰੁਣਾ, ਤੇਰਾ ਫਜ਼ਲ ਹੈ ਪਰਮੇਸ਼ਰ, ਕਿਉਂਕਿ ਜਦ ਤੱਕ ਤੂੰ ਨਾ ਬੁਲਾਵੇ, ਕੋਈ ਪਿਤਾ ਦੇ ਕੋਲ ਆ ਨਹੀਂ ਸਕਦਾ ਪਰਮੇਸ਼ਰ। ਔਰ ਇਹ ਤੇਰੀ ਕਰੁਣਾ, ਤੇਰੀ ਦਇਆ, ਤੇਰੀ ਮਹਾਨਤਾ ਪਰਮੇਸ਼ਰ, ਇਹ ਤੇਰਾ ਪਿਆਰ ਆ। ਤੂੰ ਹੀ ਸੱਚਾ ਤੇ ਜ਼ਿੰਦਾ ਖੁਦਾ ਆ ਪਰਮੇਸ਼ਰ, ਜੋ ਨਾ ਤਾਂ ਪਿਤਾ ਪਰਮੇਸ਼ਰ ਅਸੀਂ ਬਲ ਨਾਲ, ਨਾ ਸ਼ਕਤੀ ਨਾਲ, ਪਰ ਅਸੀਂ ਤੇਰੀ ਆਤਮਾ ਦੇ ਦੁਆਰਾ ਆ ਪਾਏ ਹਾਂ ਖੁਦਾਵੰਦ ਤੇਰੀ ਜ਼ਿੰਦਾ ਪ੍ਰੈਜ਼ੈਂਸ ਦੇ ਵਿੱਚ ਲਾਰਡ। ਅਸੀਂ ਤੇਰੀ ਸ਼ੁਕਰਗੁਜ਼ਾਰੀ ਕਰਦੇ ਹਾਂ, ਤੇਰੀ ਮਹਿਮਾ ਕਰਦੇ ਹਾਂ, ਤੇਰੀ ਵਡਿਆਈ, ਤੇਰੀ ਹੀ ਸਤੁਤੀ ਕਰਦੇ ਹਾਂ, ਤੇਰੀ ਹੀ ਆਰਾਧਨਾ ਕਰਦੇ ਹਾਂ ਪਰਮੇਸ਼ਰ, ਕਿਉਂਕਿ ਤੂੰ ਭਲਾ ਆ, ਤੂੰ ਮੁਬਾਰਕ ਆ, ਤੂੰ ਧੰਨ ਆ, ਤੇਰੇ ਤੁਲ ਤੇਰੇ ਸਮਾਨ ਕੋਈ ਨਹੀਂ ਆ ਲਾਰਡ। ਤੂੰ ਅਬਰਾਹਮ, ਇਜ਼ਾਕ, ਯਾਕੂਬ, ਹੰਨਾ, ਹਨੋਕ ਔਰ ਦਾਊਦ ਦਾ ਪਰਮੇਸ਼ਰ ਆ। ਤੂੰ ਲਾਲ ਸਮੁੰਦਰ ਨੂੰ ਦੋ ਹਿੱਸਿਆਂ ਵਿੱਚ ਕਰਨ ਵਾਲਾ ਪਰਮੇਸ਼ਰ ਆ। ਤੂੰ ਖੁਦਾਵੰਦ ਖੁਦਾ ਯਹੋਵਾ ਇਸ ਧਰਤੀ ਤੇ ਆਕਾਸ਼ ਨੂੰ ਬਣਾਉਣ ਵਾਲਾ ਪਰਮੇਸ਼ਰ ਆ।
ਤੂੰ ਖੁਦਾਵੰਦ ਖੁਦਾ ਤੂਫਾਨਾਂ ਨੂੰ ਥਮਾਉਣ ਵਾਲਾ ਪਰਮੇਸ਼ਰ ਆ। ਤੂੰ ਬਿਮਾਰਾਂ ਨੂੰ ਚੰਗਾ ਕਰਨ ਵਾਲਾ, ਜਕੜਿਆਂ ਨੂੰ ਆਜ਼ਾਦ ਕਰਨ ਵਾਲਾ, ਭੁੱਲੇ ਭਟਕਿਆਂ ਨੂੰ ਤੇਰੇ ਵੱਲ ਪਰਮੇਸ਼ਰ ਮੋੜਨ ਵਾਲਾ ਖੁਦਾ ਆ। ਖੁਦਾਵੰਦ ਖੁਦਾ, ਤੂੰ ਮਾਫੀ ਦਾ ਪਰਮੇਸ਼ਰ ਆ। ਖੁਦਾਵੰਦ ਖੁਦਾ, ਤੂੰ ਦਇਆ ਔਰ ਕਿਰਪਾ ਦੇ ਨਾਲ ਭਰਪੂਰ ਪਰਮੇਸ਼ਰ ਆ। ਲਾਰਡ, ਤੇਰੀ ਦਇਆ, ਤੇਰੀ ਕਰੁਣਾ ਜੋ ਸਭ ਚੀਜ਼ਾਂ ਨਾਲੋਂ ਭਲੀ ਆ ਪਰਮੇਸ਼ਰ, ਅਸੀਂ ਉਹਦੇ ਲਈ ਤੇਰਾ ਧੰਨਵਾਦ ਕਰਦੇ, ਧੰਨਵਾਦ ਕਰਦੇ, ਧੰਨਵਾਦ ਕਰਦੇ ਹਾਂ ਪਰਮੇਸ਼ਰ। ਜਦ ਤੂੰ ਹਨੇਰੇ ਚੋਂ ਕੱਢ ਕੇ ਪਿਤਾ ਰੋਸ਼ਨੀ ਵਿੱਚ ਲੈ ਆਇਆ ਪਰਮੇਸ਼ਰ, ਤੂੰ ਸਾਡੇ ਉੱਤੇ ਫਜ਼ਲ ਕੀਤਾ ਪਰਮੇਸ਼ਰ। ਤੂੰ ਖੁਦਾਵੰਦ ਆਪਣੇ ਮੂੰਹ ਦਾ ਪ੍ਰਕਾਸ਼ ਸਾਡੇ ਉੱਤੇ ਚਮਕਾਇਆ ਸਾਮਰਥੀ ਪਰਮੇਸ਼ਰ। ਆਪਣੇ ਜੀਵਿਤ ਹੱਥ ਦੇ ਨਾਲ ਸਾਨੂੰ ਪਰਮੇਸ਼ਰ ਛੁਡਾਇਆ, ਸਾਨੂੰ ਬਚਾਇਆ, ਸਾਨੂੰ ਚੰਗਿਆ ਕੀਤਾ, ਸਾਡੇ ਤੇ ਅਨੁਗ੍ਰਹਿ ਕੀਤਾ ਲਾਰਡ। ਅਸੀਂ ਤੇਰੀ ਇਸ ਮਹਿਮਾ, ਇਸ ਤੇਰੀ ਕਿਰਪਾ ਦੇ ਲਈ ਅਸੀਂ ਤੇਰੀ ਮਹਿਮਾ ਕਰਦੇ ਹਾਂ ਪਰਮੇਸ਼ਰ। ਤੇਰੀ ਸਤੁਤੀ ਔਰ ਤੇਰੀ ਹੀ ਆਰਾਧਨਾ ਕਰਦੇ ਹਾਂ ਸਰਬ ਸ਼ਕਤੀਮਾਨ ਪਰਮੇਸ਼ਰ। ਖੁਦਾਵੰਦ ਖੁਦਾ, ਮੈਂ ਪ੍ਰਾਰਥਨਾ ਕਰਦੀ ਜਿੰਨੇ ਜਨ ਅੱਜ ਦੀ ਇਸ ਪ੍ਰਾਰਥਨਾ ਨਾਲ ਜੁੜ ਚੁੱਕੇ ਆ, ਤੇਰਾ ਆਤਮਾ ਉਹਨਾਂ ਨੂੰ ਟੱਚ ਕਰੇ, ਬਲੈਸ ਕਰੇ, ਤੇਰੇ ਲਹੂ ਦੀ ਸਾਮਰਥ ਇਹਨਾਂ ਦੇ ਲਈ ਬੋਲੇ। ਉਹ ਲਹੂ ਜੋ ਹਾਬਲ ਦੇ ਲਹੂ ਤੋਂ ਉੱਤਮ ਗੱਲਾਂ ਨੂੰ ਬੋਲਦਾ ਪਰਮੇਸ਼ਰ, ਖੁਦਾਵੰਦਾ ਉਹ ਲਹੂ ਇਹਨਾਂ ਦੇ ਲਈ ਬੋਲੇ ਪਿਤਾ, ਇਹਨਾਂ ਦੇ ਛੁਟਕਾਰੇ ਦੇ ਲਈ ਪਿਤਾ, ਚੰਗਿਆਈ ਦੇ ਲਈ, ਰਿਹਾਈ ਦੇ ਲਈ, ਬਰਕਤ ਦੇ ਲਈ ਪਰਮੇਸ਼ਰ, ਇਹਨਾਂ ਨੂੰ ਵੱਡੀਆਂ ਗਵਾਹੀਆਂ ਦੇ ਲਈ ਪਰਮੇਸ਼ਰ ਤੇਰਾ ਲਹੂ ਬੋਲੇ। ਇਹਨਾਂ ਦੀ ਪ੍ਰੋਸਪੈਰਿਟੀ ਦੇ ਲਈ ਪਿਤਾ, ਇਹਨਾਂ ਦੀ ਅਗਲੇ ਲੈਵਲ ਦੇ ਲਈ ਪਿਤਾ ਤੇਰਾ ਜ਼ਿੰਦਾ ਲਹੂ, ਤੇਰਾ ਸਾਮਰਥੀ ਲਹੂ ਬੋਲੇ ਸਰਬ ਸ਼ਕਤੀਮਾਨ ਪਰਮੇਸ਼ਰ। ਅੱਜ ਤੇਰੇ ਕੋੜਿਆਂ ਦੀ ਮਾਰ ਇਹਨਾਂ ਨੂੰ ਚੰਗਾ ਕਰੇ ਪਰਮੇਸ਼ਰ। ਤੇਰਾ ਉਠਾਇਆ ਹੈ ਕਰੂਸ ਸਾਡੇ ਲਈ ਪਰਮੇਸ਼ਰ, ਅੱਜ ਇਹਨਾਂ ਦੇ ਖੁਦਾਵੰਦ ਖੁਦਾ ਇਹਨਾਂ ਤੇ ਦਇਆ ਕਰੇ ਪਰਮੇਸ਼ਰ। ਅੱਜ ਤੇਰੇ ਲੋਕਾਂ ਦੇ ਜੀਵਨ ਦੇ ਵਿੱਚ ਇਹ ਪ੍ਰਾਰਥਨਾ ਦੇ ਦੁਆਰਾ ਪਰਮੇਸ਼ਰ, ਇਹ ਪਿਤਾ ਆਪਣੇ ਜੀਵਨ ਦੇ ਉੱਤੇ ਵੱਡੀਆਂ ਗਵਾਹੀਆਂ ਨੂੰ ਦੇਖਣ, ਵੱਡੇ ਫਲ ਨੂੰ ਦੇਖਣ ਪਰਮੇਸ਼ਰ, ਤੇਰੇ ਨਾਮ ਦੀ ਮਹਿਮਾ ਨੂੰ ਦੇਖਣ ਸਭ ਸ਼ਕਤੀਮਾਨ ਪਰਮੇਸ਼ਰ। ਖੁਦਾਵੰਦਾ, ਜਿੱਦਾਂ ਹੀ ਅੱਜ ਅਸੀਂ ਤੇਰੀ ਜ਼ਿੰਦਾ ਪ੍ਰੈਜ਼ੈਂਸ ਦੇ ਵਿੱਚ ਅਸੀਂ ਵਿਸ਼ਵਾਸ ਕਰਦੇ ਕਿ ਸਾਡੀਆਂ ਜ਼ਿੰਦਗੀਆਂ ਸੇਮ ਨਹੀਂ ਆ, ਤੇਰੇ ਲੋਕ ਸੇਮ ਵਾਪਸ ਨਹੀਂ ਜਾਣਗੇ। ਪਵਿੱਤਰ ਆਤਮਾ ਜੋ ਤੇਰੀ ਅਗਵਾਈ ਦੇ ਦੁਆਰਾ ਹੁੰਦਾ ਪਿਤਾ, ਉਹ ਸਭ ਪਰਮੇਸ਼ਰ ਉੱਤਮ ਹੁੰਦਾ ਸਭ ਸ਼ਕਤੀਮਾਨ ਪਰਮੇਸ਼ਰ। ਔਰ ਖੁਦਾਵੰਦਾ, ਜਿੰਨੇ ਜਨ ਅੱਜ ਤੇਰੀ ਪ੍ਰੈਜ਼ੈਂਸ 'ਚ ਆ, ਤੇਰੀ ਆਤਮਾ ਦੇ ਦੁਆਰਾ ਲਿਆਏ ਗਿਆ, ਫੇਥ ਦੇ ਨਾਲ ਤੇਰੀ ਪ੍ਰੈਜ਼ੈਂਸ ਦੇ ਵਿੱਚ ਬੈਠੇ ਆ ਖੁਦਾਇਆ ਖੁਦਾ, ਆਪਣੇ ਟੁੱਟੇ ਦਿਲਾਂ ਦੇ ਨਾਲ ਤੇਰੀ ਪ੍ਰੈਜ਼ੈਂਸ ਦੇ ਵਿੱਚ ਬੈਠੇ ਆ ਪਰਮੇਸ਼ਰ, ਜੋ ਹੰਝੂਆਂ ਦੇ ਨਾਲ ਤੇਰੀ ਹਜ਼ੂਰੀ ਦੇ ਵਿੱਚ ਬੈਠੇ ਆ ਪਰਮੇਸ਼ਰ, ਮੈਂ ਵਿਸ਼ਵਾਸ ਕਰਦੀ ਹਾਂ ਔਰ ਮੈਂ ਤੇਰੇ ਲੋਕਾਂ ਲਈ ਪ੍ਰਾਰਥਨਾ ਕਰਦੀ ਪਿਤਾ, ਅੱਜ ਉਹ ਸਾਰੇ ਟੁੱਟੇ ਦਿਲ ਤੇਰੇ ਜੀਵਿਤ ਨਾਮ ਵਿੱਚ ਜੁੜ ਜਾਣ। ਇੱਕ ਇੱਕ ਬਹਿੰਦਾ ਆਂਸੂ ਪਰਮੇਸ਼ਰ ਆਨੰਦ ਦੇ ਵਿੱਚ ਬਦਲ ਜਾਵੇ ਲਾਰਡ। ਅੱਜ ਇੱਕ ਇੱਕ ਜਨ ਤੇਰੀ ਮਹਿਮਾ ਦੇ ਨਾਲ ਭਰ ਕੇ ਜਾਵੇ ਪਰਮੇਸ਼ਰ, ਕਿਉਂਕਿ ਵਚਨ ਦੱਸਦਾ ਤੇਰੀ ਹਜ਼ੂਰੀ ਵਿੱਚ ਹੀ ਆਨੰਦ ਦੀ ਭਰਪੂਰੀ ਆ ਪਰਮੇਸ਼ਰ। ਖੁਦਾਇਆ, ਸੱਚਮੁੱਚ ਕਹਿਣਾ ਸ਼ੁਰੂ ਕਰੋ ਕਿ ਪਰਮੇਸ਼ਰ ਸੱਚਮੁੱਚ ਅਸੀਂ ਤੈਨੂੰ ਚੱਖਿਆ ਵੇਖਿਆ ਯਹੋਵਾ, ਤੂੰ ਕਿੰਨਾ ਭਲਾ ਤੇ ਤੂੰ ਕਿੰਨਾ ਮੁਬਾਰਕ ਪਰਮੇਸ਼ਰ ਆ। ਤੇਰੇ ਤੁਲ ਤੇਰੇ ਸਮਾਨ ਕੋਈ ਨਹੀਂ। ਅਸੀਂ ਤੈਨੂੰ ਡੰਡਵਤ ਕਰਦੇ, ਸਜਦਾ ਕਰਦੇ ਪਿਤਾ, ਅਸੀਂ ਤੇਰੀ ਆਰਾਧਨਾ ਕਰਦੇ, ਅਸੀਂ ਤੇਰੀ ਸਤੁਤੀ ਕਰਦੇ ਹਾਂ ਪਰਮੇਸ਼ਰ। ਰਾਬਾਰਾ ਸ਼ਾਖਾ ਥਾਨਾ ਲਾ ਰਾਬਾਰਾ ਸ਼ਾਖਾ ਥਾਨਾ ਲਾ ਰਾਬਾਰਾ ਰੇ ਬੇਰੇ ਸ਼ੇਖੇ ਤੇ ਨੇਲੇ ਰੇ ਬੇਰੇ ਸ਼ੇਖੇ ਤੇ ਨੇਲੇ ਰੇ ਬੇਰੇ ਰੋਬੋਰੋ ਸ਼ੇਖੇ ਤੇ ਨੇਲੇ ਰੇ ਬੇਰੇ ਸ਼ੇਖੇ ਤੇ ਨੇਲੇ ਰੇ ਬੇਰੇ ਸ਼ੇਖੇ ਤੇ ਨੇਲੇ ਰੇ ਬੇਰੇ। ਸੋ ਪਰਮੇਸ਼ਰ ਅੱਗੇ ਪ੍ਰਾਰਥਨਾ ਕਰਨੀ ਸ਼ੁਰੂ ਕਰੋ ਕਿ ਖੁਦਾਵੰਦ, ਅਸੀਂ ਜਾਣਦੇ ਤੇਰੇ ਵਚਨ 'ਚ ਲਿਖਿਆ, ਤੇਰੇ ਨਾਮ 'ਚ ਕੀਤੀ ਮਿਹਨਤ ਕਦੀ ਵਿਅਰਥ ਨਹੀਂ ਜਾਂਦੀ। ਔਰ ਸਾਡਾ ਫੇਥ ਹੈ ਖੁਦਾਵੰਦ, ਅਸੀਂ ਜੋ ਸਮਾਂ ਤੇਰੀ ਹਜ਼ੂਰੀ 'ਚ ਬੋਨੇ ਆ ਪਰਮੇਸ਼ਰ, ਉਹ ਸਾਡਾ ਸਮਾਂ ਵਿਅਰਥ ਨਹੀਂ ਜਾਂਦਾ ਪਿਤਾ। ਤੂੰ ਸਾਡੀ ਇੱਕ ਇੱਕ ਪ੍ਰਾਰਥਨਾ ਨੂੰ ਸੁਣ ਕੇ ਉੱਤਰ ਦਿੰਨਾ ਪਿਤਾ। ਜਿਸ ਤਰ੍ਹਾਂ ਤੂੰ ਇਜ਼ਰਾਈਲੀਆਂ ਦੀ ਸੁਣ ਕੇ ਉਹਨਾਂ ਨੂੰ ਛੁਟਕਾਰਾ ਦਿੱਤਾ ਪਰਮੇਸ਼ਰ, ਉਹਨਾਂ ਤੇ ਆਪਣਾ ਵੱਡਾ ਅਨੁਗ੍ਰਹਿ ਦਿਖਾਇਆ ਪਰਮੇਸ਼ਰ। ਖੁਦਾਇਆ, ਤੂੰ ਆਪਣੇ ਲੋਕਾਂ ਨੂੰ ਪਰਮੇਸ਼ਰ ਹਰ ਤੰਗੀ ਮੁਸੀਬਤ ਤੋਂ ਬਚਾਇਆ ਪਰਮੇਸ਼ਰ। ਅਸੀਂ ਫੇਥ ਕਰਦੇ ਹਾਂ ਸਰਬ ਸ਼ਕਤੀਮਾਨ ਪਰਮੇਸ਼ਰ ਕਿ ਅੱਜ ਅਸੀਂ ਵੀ ਖੁਦਾਇਆ ਖੁਦਾ ਇਜ਼ਰਾਈਲੀਆਂ ਦੀ ਤਰ੍ਹਾਂ ਤੇਰੀ ਪ੍ਰੈਜ਼ੈਂਸ ਦੇ ਵਿੱਚ ਆਏ ਹਾਂ ਪਿਤਾ। ਅਸੀਂ ਤੇਰੇ ਨਾਮ ਦੀ ਦੁਹਾਈ ਦਿੰਦੇ ਔਰ ਸਾਡਾ ਫੇਥ ਆ ਖੁਦਾਵੰਦ ਕਿ ਅੱਜ ਤੂੰ ਸਾਡੇ ਲਈ ਲਾਲ ਸਮੁੰਦਰ ਜੋ ਸ਼ੈਤਾਨ ਨੇ ਰੱਖੇ ਆ, ਅੱਜ ਤੂੰ ਉਹਨਾਂ ਨੂੰ ਦੋ ਹਿੱਸਿਆਂ ਵਿੱਚ ਕਰਨ ਜਾ ਰਿਹਾ ਪਰਮੇਸ਼ਰ। ਜਿਸ ਤਰ੍ਹਾਂ ਦਾਊਦ ਨੇ ਪਰਮੇਸ਼ਰ ਆਪਣੀ ਜੰਗ ਦੇ ਵਿੱਚ ਤੈਨੂੰ ਪੁਕਾਰਿਆ ਔਰ ਖੁਦਾਵੰਦ ਖੁਦਾ ਉਹਨੇ ਕਿਹਾ ਕਿ ਅੱਜ ਖੁਦਾਵੰਦ ਖੁਦਾ ਯਹੋਵਾ ਦਾ ਹੱਥ ਮੇਰੇ ਉੱਤੇ ਆ, ਉਹਦੀ ਸਹਾਇਤਾ ਮੇਰੇ ਉੱਤੇ ਆ, ਉਹ ਮੇਰਾ ਜੀਵਿਤ ਪਰਮੇਸ਼ਰ ਜੋ ਮੇਰੇ ਸੰਗ ਆ। ਤੇ ਉਹਨੇ ਗੋਲੀਅਤ ਦੇ ਸਰ ਨੂੰ ਧੜ ਤੋਂ ਅਲੱਗ ਕੀਤਾ ਪਰਮੇਸ਼ਰ। ਅੱਜ ਮੈਂ ਉਹ ਬਲ, ਉਹ ਸਾਮਰਥ ਤੇਰੇ ਕੋਲੋਂ ਮੰਗਦਾ, ਮੇਰਾ ਵਿਸ਼ਵਾਸ ਹੈ ਕਿ ਅੱਜ ਮੇਰਾ ਪਰਮੇਸ਼ਰ ਮੇਰੇ ਸੰਗ ਆ। ਕਹਿਣਾ ਸ਼ੁਰੂ ਕਰੋ ਕਿ ਪਿਤਾ, ਮੈਂ ਵਿਸ਼ਵਾਸ ਕਰਦਾ ਅੱਜ ਮੈਂ ਤੇਰੀ ਜ਼ਿੰਦਾ ਪ੍ਰੈਜ਼ੈਂਸ ਦੇ ਵਿੱਚ ਜਿੰਨੇ ਗੋਲੀਅਤ ਮੇਰੀ ਲਾਈਫ ਦੇ ਉੱਤੇ ਆ ਪਰਮੇਸ਼ਰ, ਮੈਂ ਵਿਸ਼ਵਾਸ ਕਰਦਾ ਜਦ ਮੈਂ ਫਾਇਰ ਨੂੰ ਰਿਲੀਜ਼ ਕਰਾਂਗਾ, ਹਰ ਇੱਕ ਗੋਲੀਅਤ ਦਾ ਸਰ ਧੜ ਤੋਂ ਅਲੱਗ ਕੀਤਾ ਜਾਵੇਗਾ ਪਰਮੇਸ਼ਰ। ਹਰ ਲਾਲ ਸਮੁੰਦਰ ਮੇਰੀ ਲਾਈਫ ਚੋਂ ਦੋ ਪਿਤਾ ਹਿੱਸੇ ਕੀਤਾ ਜਾਵੇਗਾ, ਨਾ ਤਾਂ ਬਲ ਨਾਲ, ਨਾ ਤਾਂ ਸ਼ਕਤੀ ਨਾਲ, ਪਰ ਤੇਰੀ ਆਤਮਾ ਦੇ ਦੁਆਰਾ ਪਰਮੇਸ਼ਰ। ਹੰਨਾ ਨੇ ਹੰਝੂਆਂ ਨਾਲ ਬੋਇਆ ਪਰਮੇਸ਼ਰ, ਤੈਨੂੰ ਸੈਮੂਅਲ ਦਿੱਤਾ ਔਰ ਮੇਰਾ ਵਿਸ਼ਵਾਸ ਹੈ ਕਿ ਅੱਜ ਮੇਰਾ ਤੇਰੀ ਹਜ਼ੂਰੀ ਵਿੱਚ ਹੰਝੂਆਂ ਦੇ ਨਾਲ ਬੋਣਾ ਪਰਮੇਸ਼ਰ ਮੇਰੀ ਲਾਈਫ ਦੇ ਵਿੱਚ ਇੱਕ ਵੱਡੀ ਬਰਕਤ ਨੂੰ ਦੇਵੇਗਾ, ਮੈਨੂੰ ਵੀ ਇੱਕ ਸੈਮੂਅਲ ਦੇਵੇਗਾ ਜੋ ਤੇਰੇ ਵੱਲੋਂ ਠਹਿਰਾਇਆ ਹੋਇਆ ਹੋਵੇਗਾ। ਉਹ ਬਲੇਸਿੰਗ, ਉਹ ਟੈਸਟਮਨੀ ਪਰਮੇਸ਼ਰ ਜੋ ਤੇਰੇ ਵੱਲੋਂ ਹੋਵੇਗੀ ਖੁਦਾਇਆ। ਲਾਰਡ, ਮੈਂ ਦਿਲ ਤੋਂ ਤੇਰੀ ਸ਼ੁਕਰਗੁਜ਼ਾਰੀ ਕਰਦਾ ਵਾਂ। ਮੈਂ ਦਿਲ ਤੋਂ ਹੀ ਪਰਮੇਸ਼ਵਰ ਖੁਦਾਵੰਦ ਤੇਰੇ ਨਾਮ ਨੂੰ ਸਤੁਤੀ ਤੇ ਆਰਾਧਨਾ ਦਿੰਨਾ ਪਰਮੇਸ਼ਵਰ ਦਿੰਨੀ ਆ। ਖੁਦਾਵੰਦ ਖੁਦਾ, ਤੂੰ ਅੱਜ ਮੈਨੂੰ ਬਲੈਸ ਕਰਨ ਜਾ ਰਿਹਾ ਪਰਮੇਸ਼ਵਰ, ਅੱਜ ਤੂੰ ਮੈਨੂੰ ਆਸ਼ੀਸ਼ਿਤ ਕਰਨ ਜਾ ਰਿਹਾ ਪਰਮੇਸ਼ਵਰ। ਮੈਂ ਵਿਸ਼ਵਾਸ ਕਰਦਾ ਖੁਦਾਇਆ, ਅੱਜ ਤੂੰ ਮੇਰੀਆਂ ਬੰਦ ਅੱਖਾਂ ਨੂੰ ਖੋਲਣ ਜਾ ਰਿਹਾ ਪਰਮੇਸ਼ਵਰ, ਮੇਰੀ ਬੰਦ ਬੁੱਧੀ ਨੂੰ ਖੋਲਣ ਜਾ ਰਿਹਾ ਪਰਮੇਸ਼ਵਰ। ਅੱਜ ਤੂੰ ਮੇਰੇ ਨਾਲ ਗੱਲ ਕਰਨ ਜਾ ਰਿਹਾ ਪਰਮੇਸ਼ਵਰ। ਅੱਜ ਮੇਰਾ ਦਿਨ ਆ ਖੁਦਾਵੰਦ ਖੁਦਾ, ਅੱਜ ਮੈਂ ਤੇਰੀ ਹਜ਼ੂਰੀ ਤੋਂ ਪਿਤਾ ਮੈਂ ਸੇਮ ਵਾਪਸ ਨਹੀਂ ਜਾ ਰਿਹਾ। ਤੂੰ ਮੇਰੀਆਂ ਹੱਦਾਂ ਨੂੰ ਵਧਾਉਣ ਜਾ ਰਿਹਾ, ਤੂੰ ਮੇਰੇ ਤੇ ਕਰੁਣਾ ਕਰਨ ਜਾ ਰਿਹਾ ਪਰਮੇਸ਼ਰ, ਕਿਉਂਕਿ ਤੂੰ ਦਇਆ ਨਾਲ ਭਰਪੂਰ ਆ। ਤੇਰੇ ਵਚਨ ਦੇ ਵਿੱਚ ਲਿਖਿਆ, ਤੇਰਾ ਗੁੱਸਾ ਪਲ ਭਰ ਦਾ ਪਰ ਤੇਰੀ ਦਇਆ ਜੀਵਨ ਭਰ ਦੀ ਆ। ਲਾਰਡ, ਅੱਜ ਉਸ ਦਇਆ ਨੂੰ ਮੇਰੇ ਤੇ ਰਿਲੀਜ਼ ਕਰ ਪਰਮੇਸ਼ਰ। ਉਹ ਦਇਆ ਨੂੰ ਮੇਰੇ ਉੱਤੇ ਬਹਾ ਦੇ ਖੁਦਾਵੰਦ ਖੁਦਾ, ਮੇਰੇ ਘਰਾਣੇ ਤੇ, ਮੇਰੇ ਬੱਚਿਆਂ ਤੇ, ਮੇਰੇ ਫਾਈਨੈਂਸ ਤੇ ਪਰਮੇਸ਼ਰ, ਮੇਰੇ ਬੱਚਿਆਂ ਦੀ ਸਟੱਡੀ ਤੇ, ਉਹਨਾਂ ਦੀ ਫਿਊਚਰ ਲਾਈਫ ਤੇ, ਮੇਰੀ ਮੈਰਿਡ ਲਾਈਫ ਤੇ, ਮੇਰੇ ਗਰਭ ਤੇ ਪਰਮੇਸ਼ਰ, ਮੇਰੀਆਂ ਸੋਚਾਂ ਤੇ ਪਿਤਾ, ਮੇਰੀ ਲਾਈਫ ਸਟਾਈਲ ਤੇ ਪਰਮੇਸ਼ਰ, ਮੇਰੇ ਕਰੈਕਟਰ ਤੇ ਆਪਣੀ ਦਇਆ ਕਰ, ਦਇਆ ਕਰ, ਦਇਆ ਕਰ ਪਰਮੇਸ਼ਰ, ਤਾਂ ਕਿ ਮੈਂ ਤੇਰੀ ਮਹਿਮਾ ਨੂੰ ਦੇਖ ਸਕਾਂ ਪਰਮੇਸ਼ਰ। ਖੁਦਾ, ਮੈਂ ਤੇਰੇ ਸਿੱਧੇ ਮਾਰਗਾਂ ਤੇ ਚੱਲ ਸਕਾਂ ਪਰਮੇਸ਼ਰ। Thank you Jesus, thank you Jesus, thank you Jesus. ਸੋ ਸਭ ਜਨ ਅੱਜ ਦੇ ਵਰਡ ਦੇ ਲਈ ਪ੍ਰਾਰਥਨਾ ਕਰਨੀ ਸ਼ੁਰੂ ਕਰੋ ਕਿ ਖੁਦਾਵੰਦ ਅਨੁਗ੍ਰਹਿ ਦੇ, ਸਾਮਰਥ ਦੇ, ਆਤਮਿਕ ਅੱਖਾਂ ਔਰ ਕੰਨ ਦੇ ਪਿਤਾ, ਕਿ ਅਸੀਂ ਤੇਰੀ ਆਵਾਜ਼ ਨੂੰ ਸੁਣ ਸਕੀਏ ਔਰ ਤੇਰੇ ਦੱਸੇ ਹੋਏ ਮਾਰਗਾਂ ਤੇ ਚੱਲ ਸਕੀਏ ਪਰਮੇਸ਼ਰ। ਅਸੀਂ ਨੱਕ ਦੀ ਸੇਧ ਵੱਲ ਸਿੱਧੇ ਦੇਖਦੇ ਜਾਈਏ ਪਰਮੇਸ਼ਰ ਔਰ ਤੇਰੇ ਮਨ ਭਾਉਂਦੇ ਬਣਦੇ ਜਾਈਏ ਲਾਰਡ। ਅੱਜ ਦਾ ਵਚਨ ਪਰਮੇਸ਼ਰ ਮੇਰੇ ਜੀਵਨ 'ਚ 100 ਗੁਣਾ ਫਲ ਲੈ ਕੇ ਆਏਗਾ, ਮੈਂ ਵਿਸ਼ਵਾਸ ਕਰਦਾ ਔਰ ਮੈਂ ਡਾਂਟਦਾ ਹਰ ਇੱਕ ਉਹ ਆਤਮਾ ਨੂੰ ਜੋ ਮੇਰੇ ਜੀਵਨ 'ਚੋਂ ਅੱਜ ਦੇ ਵਚਨ ਦੀ ਬਰਕਤ ਨੂੰ ਚੁਰਾਉਣਾ ਚਾਹਵੇ ਪਰਮੇਸ਼ਰ। ਅੱਜ ਮੈਂ ਉੱਤੇ ਹੋਲੀ ਗੋਸਟ ਦੀ ਫਾਇਰ ਨੂੰ ਰਿਲੀਜ਼ ਕਰਦਾ ਪਰਮੇਸ਼ਰ, ਰਿਲੀਜ਼ ਕਰਦੀ ਹਾਂ ਪਰਮੇਸ਼ਰ। ਔਰ ਅੱਜ ਤੇਰਾ ਵਚਨ ਮੈਂ ਆਪਣੇ ਹਿਰਦੇ ਅੰਦਰ ਜਮਾ ਕਰ ਲਵਾਂ ਖੁਦਾਇਆ, ਐਸਾ ਗ੍ਰੇਸ ਦੇ ਤਾਂ ਕਿ ਮੈਂ ਤੇਰਾ ਗੁਨਾਹ, ਕੋਈ ਤੇਰਾ ਪਾਪ ਨਾ ਕਰਾਂ ਪਰਮੇਸ਼ਰ। ਮੇਰੇ ਉੱਤੇ ਫਜ਼ਲ ਕਰ, ਮੇਰੇ ਉੱਤੇ ਅਨੁਗ੍ਰਹਿ ਕਰ ਪਰਮੇਸ਼ਰ। ਆਪਣੀ ਵੱਡੀ ਦਇਆ, ਆਪਣੀ ਵੱਡੀ ਕਰੁਣਾ ਨੂੰ ਦਿਖਾ ਔਰ ਆਪਣੇ ਜੀਵਿਤ ਹੱਥ ਨੂੰ ਵਧਾ। ਸੋ ਸਭ ਜਨ ਅੱਜ ਦੇ ਇਸ ਵਰਡ ਦੇ ਲਈ ਪਰਮੇਸ਼ਰ ਅੱਗੇ ਪ੍ਰਾਰਥਨਾ ਕੀਤੀ, ਜਿਸ ਤਰ੍ਹਾਂ ਕਿ ਪਰਮੇਸ਼ਰ ਮੇਰੇ ਤੇ ਅਨੁਗ੍ਰਹਿ ਕਰ, ਮੇਰੀ ਬੁੱਧੀ ਨੂੰ ਖੋਲ, ਮੈਨੂੰ ਸਮਝ ਦੇ। ਅੱਜ ਪਰਮੇਸ਼ਰ ਇਸੇ ਤਰ੍ਹਾਂ ਤੁਹਾਡੇ ਨਾਲ ਕਰੇਗਾ। ਸੋ ਸਭ ਜਨ ਮੇਰੇ ਨਾਲ ਇੱਕ ਮਨ ਹੋ ਕੇ ਪਰਮੇਸ਼ਰ ਦੀ ਹਜ਼ੂਰੀ ਵਿੱਚ ਜਾਵਾਂਗੇ। ਅੱਜ ਦੇ ਵਰਡ ਨੂੰ ਇੱਕ ਮਨ ਹੋ ਕੇ ਪੜਾਂਗੇ ਔਰ ਉਸ ਤੋਂ ਬਾਅਦ ਅਸੀਂ ਫਾਇਰ ਪ੍ਰਾਰਥਨਾ ਨੂੰ ਰਿਲੀਜ਼ ਕਰਾਂਗੇ। ਹਾਲੇਲੂਇਆ। ਹੇ ਯਹੋਵਾ, ਮੇਰੀਆਂ ਗੱਲਾਂ ਵੱਲ ਕੰਨ ਲਾ ਅਤੇ ਮੇਰੀ ਹੁੰਗਣ ਉੱਤੇ ਧਿਆਨ ਕਰ। ਹੇ ਮੇਰੇ ਪਾਤਸ਼ਾਹ, ਹੇ ਮੇਰੇ ਪਰਮੇਸ਼ਵਰ, ਮੇਰੀ ਦੁਹਾਈ ਦੀ ਆਵਾਜ਼ ਸੁਣ, ਕਿਉਂ ਜੋ ਮੈਂ ਤੇਰੇ ਅੱਗੇ ਪ੍ਰਾਰਥਨਾ ਕਰਦਾ ਹਾਂ। ਹੇ ਯਹੋਵਾ, ਤੂੰ ਅੰਮ੍ਰਿਤ ਵੇਲੇ ਮੇਰੀ ਆਵਾਜ਼ ਸੁਣੇਗਾ। ਅੰਮ੍ਰਿਤ ਵੇਲੇ ਮੈਂ ਤੇਰੇ ਲਈ ਤਿਆਰੀ ਕਰਕੇ ਤੇਰੀ ਉਡੀਕ ਕਰਾਂਗਾ। ਤੂੰ ਤਾਂ ਅਜਿਹਾ ਪਰਮੇਸ਼ਵਰ ਨਹੀਂ ਜੋ ਦੁਸ਼ਟਾਈ ਤੋਂ ਪ੍ਰਸੰਨ ਹੋਵੇ। ਬਦੀ ਤੇਰੇ ਨਾਲ ਟਿਕ ਨਹੀਂ ਸਕਦੀ, ਘਮੰਡੀ ਤੇਰੀਆਂ ਅੱਖਾਂ ਅੱਗੇ ਖਲੋ ਨਹੀਂ ਸਕਦੇ। ਤੂੰ ਸਾਰਿਆਂ ਬਦਕਾਰਾਂ ਨਾਲ ਵੈਰ ਰੱਖਦਾ ਹੈ, ਤੂੰ ਝੂਠ ਮਾਰਨ ਵਾਲਿਆਂ ਦਾ ਨਾਸ ਕਰਦਾ ਹੈ। ਯਹੋਵਾ ਖੂਨੀ ਅਤੇ ਛਲੀਏ ਤੋਂ ਘਿਣ ਕਰਦਾ ਹੈ। ਪਰ ਮੈਂ ਤੇਰੀ ਘਣੇਰੀ ਦਇਆ ਦੇ ਕਾਰਨ ਤੇਰੇ ਭਵਨ ਵਿੱਚ ਆਵਾਂਗਾ। ਮੈਂ ਤੇਰੇ ਭੈ ਨਾਲ ਤੇਰੀ ਪਵਿੱਤਰ ਹੈਕਲ ਵੱਲ ਮੱਥਾ ਟੇਕਾਂਗਾ।
ਹੇ ਯਹੋਵਾ, ਮੇਰੇ ਘਾਤੀਆਂ ਦੇ ਕਾਰਨ ਆਪਣੇ ਧਰਮ ਵਿੱਚ ਮੇਰੀ ਅਗਵਾਈ ਕਰ, ਮੇਰੇ ਅੱਗੇ ਆਪਣਾ ਰਾਹ ਸਿੱਧਾ ਕਰ, ਕਿਉਂ ਜੋ ਉਹਨਾਂ ਦੇ ਮੂੰਹ ਵਿੱਚ ਕੋਈ ਪਕਿਆਈ ਨਹੀਂ। ਉਹਨਾਂ ਦਾ ਮਨ ਤਬਾਹੀ ਹੈ, ਉਹਨਾਂ ਦਾ ਸੰਗ ਖੁੱਲੀ ਹੋਈ ਕਬਰ ਹੈ। ਉਹ ਆਪਣੀਆਂ ਜੀਭਾਂ ਨਾਲ ਵਲ ਛਲ ਕਰਦੇ ਹਨ। ਹੇ ਪਰਮੇਸ਼ਵਰ, ਤੂੰ ਉਹਨਾਂ ਨੂੰ ਦੋਸ਼ੀ ਠਹਿਰਾ, ਉਹ ਆਪਣੀਆਂ ਮੱਤਿਆਂ ਦੇ ਕਾਰਨ ਡਿੱਗ ਪੈਣ। ਉਹਨਾਂ ਦੇ ਅਪਰਾਧਾਂ ਦੇ ਬਹੁਤ ਹੋਣ ਕਰਕੇ ਉਹਨਾਂ ਨੂੰ ਧੱਕ ਦੇ, ਕਿਉਂ ਜੋ ਉਹ ਤੇਥੋਂ ਆਕੀ ਹੋਏ ਹਨ। ਪਰ ਸਭ ਜੋ ਤੇਰੀ ਸ਼ਰਨ ਆਏ ਹਨ ਆਨੰਦ ਹੋਣ, ਉਹ ਸਦਾ ਜੈ ਜੈਕਾਰ ਕਰਨ ਕਿ ਤੂੰ ਉਹਨਾਂ ਨੂੰ ਢੱਕਦਾ ਹੈ ਅਤੇ ਤੇਰੇ ਨਾਮ ਦੇ ਪ੍ਰੇਮੀ ਤੇਥੋਂ ਬਾਗ ਬਾਗ ਹੋਣ। ਹੇ ਯਹੋਵਾ, ਤੂੰ ਤਾਂ ਧਰਮੀ ਨੂੰ ਬਰਕਤ ਦੇਵੇਂਗਾ, ਢਾਲ ਰੂਪੀ ਕਿਰਪਾ ਦੇ ਨਾਲ ਤੂੰ ਉਹਨੂੰ ਘੇਰੀ ਰੱਖੇਂਗਾ। ਆਮੀਨ, ਆਮੀਨ। ਸੋ ਸਭ ਜਨ ਅੱਜ ਦੇ ਇਸ ਵਰਡ ਦੇ ਲਈ ਪਰਮੇਸ਼ਵਰ ਦਾ ਧੰਨਵਾਦ ਕਰਨਾ ਸ਼ੁਰੂ ਕਰੋ ਕਿ ਪਰਮੇਸ਼ਵਰ, ਸੱਚਮੁੱਚ ਖੁਦਾਵੰਦ ਖੁਦਾ, ਤੇਰਾ ਜੀਵਿਤ ਵਚਨ ਸਾਨੂੰ ਜੀਵਿਤ ਬਣਾਉਂਦਾ ਪਿਤਾ, ਸਾਡੇ ਮਰਨਹਾਰ ਦੇਹੀਆਂ ਨੂੰ ਜੀਵਿਤ ਕਰਦਾ ਪਰਮੇਸ਼ਵਰ, ਸਾਨੂੰ ਤੇਰੇ ਕਰੀਬ ਲੈ ਕੇ ਜਾਂਦਾ ਖੁਦਾਵੰਦ ਖੁਦਾ, ਤੇਰੀ ਆਵਾਜ਼ ਨੂੰ ਸੁਣਨ ਵਿੱਚ ਸਾਡੀ ਮਦਦ ਕਰਦਾ ਪਰਮੇਸ਼ਵਰ, ਤੇਰੇ ਮਾਰਗਾਂ ਵਿੱਚ ਚੱਲਣ ਦੇ ਲਈ ਸਾਡੇ ਲਈ ਰਸਤਿਆਂ ਨੂੰ ਤਿਆਰ ਕਰਦਾ ਖੁਦਾਇਆ ਖੁਦਾ। ਹੇ ਪਰਮੇਸ਼ਵਰ, ਅੱਜ ਦੇ ਵਰਡ ਦੇ ਲਈ ਤੇਰਾ ਧੰਨਵਾਦ ਕਰਦੇ। ਮੈਂ ਵਿਸ਼ਵਾਸ ਕਰਦੀ ਜਿਨ੍ਹਾਂ ਨੇ ਅੱਜ ਦੇ ਇਸ ਵਰਡ ਨੂੰ ਪੜ੍ਹਿਆ ਤੇ ਸੁਣਿਆ, ਉਹਨਾਂ ਦੀ ਜੀਵਨ ਦੇ ਉੱਤੇ ਪਿਤਾ ਮੈਂ ਬਲੈਸਿੰਗ ਦੀ ਘੋਸ਼ਣਾ ਕਰਦੀ ਹਾਂ। ਤੇਰਾ ਆਤਮਾ ਉਹਨਾਂ ਨੂੰ ਟੱਚ ਕਰੇ, ਬਲੈਸ ਕਰੇ ਪਰਮੇਸ਼ਵਰ। ਤੇਰੇ ਵਚਨ ਅਨੁਸਾਰ ਉਹਨਾਂ ਦੇ ਜੀਵਨ 'ਚ ਪਰਮੇਸ਼ਵਰ 100 ਗੁਣਾ ਫਲ ਆਵੇ ਪਰਮੇਸ਼ਵਰ। ਹਰ ਅੰਧਕਾਰ ਦੀ ਸ਼ੈਤਾਨੀ ਤਾਕਤ ਇਹਨਾਂ ਦੇ ਜੀਵਨ 'ਚੋਂ ਮੈਂ ਡਾਂਟਦੀ ਹਾਂ ਪਰਮੇਸ਼ਵਰ। ਔਰ ਤੂੰ ਆਪਣੇ ਵਚਨ ਦੇ ਵਿੱਚ ਲਿਖਿਆ ਖੁਦਾਵੰਦ ਖੁਦਾ ਸਾਮਰਥੀ ਪਰਮੇਸ਼ਰ ਕਿ ਜੋ ਅੰਮ੍ਰਿਤ ਵੇਲੇ ਪਰਮੇਸ਼ਰ ਤੇਰੀ ਉਡੀਕ ਕਰਕੇ, ਤੇਰੀ ਤਿਆਰੀ ਵਿੱਚ ਪਰਮੇਸ਼ਰ ਤੇਰੀ ਉਡੀਕ ਕਰਦਾ ਖੁਦਾਵੰਦ, ਤੂੰ ਉਹਨਾਂ ਤੋਂ ਪ੍ਰਸੰਨ ਹੋਣਾ, ਆਪਣਾ ਬੈਸਟ ਸਮਾਂ ਜੋ ਤੇਰੇ ਲਈ ਬੋਨਾ, ਤੂੰ ਉਹਨੂੰ 100 ਗੁਣਾ ਬਰਕਤ ਦਿੰਨਾ। ਔਰ ਮੇਰਾ ਫੇਥ ਹੈ ਸਾਮਰਥੀ ਪਰਮੇਸ਼ਰ, ਅੱਜ ਅੰਮ੍ਰਿਤ ਵੇਲੇ ਜਿੰਨੇ ਜਨ ਤੇਰੇ ਨਾਮ ਦੀ ਦੁਹਾਈ ਦੇ ਰਹੇ, ਤੂੰ ਅੱਜ ਉਹਨਾਂ ਦੀ ਸੁਣ ਕੇ ਉਹਨਾਂ ਨੂੰ ਉੱਤਰ ਦੇਣ ਜਾ ਰਿਹਾ ਪਰਮੇਸ਼ਰ। ਅੱਜ ਉਹਨਾਂ ਦੀਆਂ ਪ੍ਰਾਰਥਨਾਵਾਂ ਦਾ ਪਰਮੇਸ਼ਰ ਉੱਤਰ ਮਿਲੇਗਾ ਖੁਦਾਵੰਦ ਖੁਦਾ। ਔਰ ਪਿਤਾ, ਮੈਂ ਪ੍ਰਾਰਥਨਾ ਕਰਦੀ ਹਾਂ ਪਰਮੇਸ਼ਰ ਖੁਦਾਵੰਦ, ਤੂੰ ਅੱਜ ਸਾਡੀਆਂ ਪ੍ਰਾਰਥਨਾ ਦੇ ਉੱਤੇ ਕੰਨ ਲਾ ਚੁੱਕਿਆ ਪਰਮੇਸ਼ਰ। ਹਰ ਇੱਕ ਉਹ ਦੁਸ਼ਟਾਈ ਪਰਮੇਸ਼ਰ ਜੋ ਮੇਰੀ ਲਾਈਫ ਦੇ ਉੱਤੇ ਕੰਮ ਕਰ ਰਹੀ ਆ, ਕਹਿਣਾ ਸ਼ੁਰੂ ਕਰੋ ਕਿ ਪਿਤਾ, ਹਰ ਇੱਕ ਉਹ ਦੁਸ਼ਟਾਈ ਜੋ ਮੇਰੇ ਪਰਿਵਾਰ ਦੇ ਵਿੱਚ ਕੰਮ ਕਰ ਰਹੀ, ਮੇਰੀ ਲਾਈਫ ਦੇ ਵਿੱਚ ਕੰਮ ਕਰ ਰਹੀ, ਮੇਰੇ ਬੱਚਿਆਂ ਦੇ ਵਿੱਚ ਕੰਮ ਕਰ ਰਹੀ, ਜੇ ਤੋਂ ਤੂੰ ਪ੍ਰਸੰਨ ਨਹੀਂ ਹੁੰਦਾ ਪਰਮੇਸ਼ਰ, ਹਰ ਇੱਕ ਉਹ ਬਦੀ ਜੋ ਮੇਰੀ ਲਾਈਫ ਦੇ ਉੱਤੇ ਆ, ਪਾਪ, ਗੁਨਾਹ, ਸਿਨ ਜੋ ਮੇਰੀ ਲਾਈਫ ਦੇ ਉੱਤੇ ਆ, ਮੇਰੇ ਬੱਚਿਆਂ ਦੇ ਵਿੱਚ ਆ, ਮੇਰੇ ਹਸਬੈਂਡ ਦੇ, ਮੇਰੀ ਵਾਈਫ ਦੇ ਵਿੱਚ ਆ ਪਰਮੇਸ਼ਰ, ਮੇਰੀ ਫੈਮਿਲੀ ਦੇ ਵਿੱਚ ਆ ਪਰਮੇਸ਼ਰ, ਉਹਨਾਂ ਸਭ ਗੰਦੀਆਂ ਆਤਮਾ ਦੇ ਉੱਤੇ ਖੁਦਾਵੰਦ ਖੁਦਾ ਤੇਰੇ ਹੋਲੀ ਗੋਸਟ ਦੀ ਫਾਇਰ ਉਤਰੇ, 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 ਫਾਇਰ ਉਤਰੇ। ਹਰ ਦੁਸ਼ਟਾਈ ਦੇ ਉੱਤੇ Holy Ghost fire, Holy Ghost fire, Holy Ghost fire, Holy Ghost fire, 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 fire.
ਹਰ ਪਾਪ ਤੇ, ਹਰ ਸਿਨ ਤੇ ਪਰਮੇਸ਼ਰ, ਜੋ ਮੇਰੀ ਲਾਈਫ ਦੇ ਉੱਤੇ ਅਟੈਕ ਕਰਦਾ ਪਰਮੇਸ਼ਰ, ਮੇਰੀ ਲਾਈਫ ਦੇ ਉੱਤੇ ਖੁਦਾਵੰਦ ਖੁਦਾ ਮੈਨੂੰ ਤੰਗ ਕਰਦਾ ਪਰਮੇਸ਼ਰ, ਖੁਦਾਵੰਦ ਖੁਦਾ ਜੋ ਮੈਨੂੰ ਬਾਰ-ਬਾਰ ਉਸ ਵਿੱਚ ਫਸਾ ਰਿਹਾ ਪਰਮੇਸ਼ਰ, ਹਰ ਉਹ ਦੁਸ਼ਟ ਦੇ ਉੱਤੇ ਹੋਲੀ ਗੋਸਟ ਦੀ ਫਾਇਰ ਉਤਰੇ, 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 ਫਾਇਰ ਉਤਰੇ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਚ। ਔਰ ਖੁਦਾਵੰਦ ਖੁਦਾ, ਕਹਿਣਾ ਸ਼ੁਰੂ ਕਰੋ ਕਿ ਖੁਦਾਵੰਦ, ਹਰ ਝੂਠ ਜੋ ਮੇਰੀ ਲਾਈਫ ਦੇ ਉੱਤੇ ਸ਼ੈਤਾਨ ਨੇ ਰੱਖਿਆ, ਹਰ ਪਾਪ ਜੋ ਉਹਨੇ ਮੇਰੀ ਲਾਈਫ ਦੇ ਉੱਤੇ ਰੱਖਿਆ ਪਰਮੇਸ਼ਰ, ਕਿਉਂਕਿ ਤੂੰ ਝੂਠ ਮਾਰਨ ਵਾਲਿਆਂ ਦਾ ਨਾਸ਼ ਕਰਦਾ ਪਿਤਾ। ਹਰ ਉਹ ਝੂਠ ਦਾ ਆਤਮਾ ਜੋ ਮੇਰੀ ਲਾਈਫ ਦੇ ਉੱਤੇ ਕੰਮ ਕਰਦਾ, ਮੇਰੇ ਬੱਚਿਆਂ ਵਿੱਚ ਕੰਮ ਕਰਦਾ, ਮੇਰੀ ਵਾਈਫ ਵਿੱਚ ਕੰਮ ਕਰਦਾ, ਮੇਰੇ ਹਸਬੰਡ ਦੇ ਵਿੱਚ ਕੰਮ ਕਰਦਾ ਪਰਮੇਸ਼ਰ, ਮੇਰੀ ਫੈਮਿਲੀ ਵਿੱਚ ਹਰ ਉਹ ਝੂਠ ਦਾ ਆਤਮਾ, ਹਰ ਇੱਕ ਉਹ ਪਰਮੇਸ਼ਰ ਸਾਮਰਥੀ ਖੁਦਾਵੰਦ ਖੁਦਾ ਪਾਪ ਦਾ ਆਤਮਾ ਜੋ ਕੰਮ ਕਰ ਰਿਹਾ, ਉਸ ਉੱਤੇ ਪਵਿੱਤਰ ਆਤਮਾ ਦੀ ਅੱਗ ਉਤਰੇ, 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 ਅੱਗ ਉਤਰੇ ਪਰਮੇਸ਼ਰ। ਹਰ ਇੱਕ ਉਹ ਪਰਮੇਸ਼ਰ ਗੋਲੀਅਤ ਜੋ ਮੇਰੀ ਲਾਈਫ ਦੇ ਉੱਤੇ ਆ, ਮੇਰੇ ਗਰਭ ਦੇ ਉੱਤੇ ਆ, ਮੇਰੇ ਫਾਈਨੈਂਸ ਦੇ ਉੱਤੇ, ਮੇਰੇ ਬੱਚਿਆਂ ਦੇ ਉੱਤੇ, ਮੇਰੀ ਮੈਰਿਡ ਲਾਈਫ ਦੇ ਉੱਤੇ ਆ ਪਰਮੇਸ਼ਰ, ਹਰ ਇੱਕ ਉਹ ਗੰਦੇ ਆਤਮਾ ਦੇ ਉੱਤੇ, ਹਰ ਇੱਕ ਉਹ ਗੋਲੀਅਤ ਦੇ ਸਰ ਨੂੰ ਮੈਂ ਧੜ ਤੋਂ ਅਲੱਗ ਕਰਦਾ ਵਾਂ, ਅਲੱਗ ਕਰਦੀ ਹਾਂ by the power of the Holy Ghost, by the power of the Holy Ghost. ਹਰ ਇੱਕ ਉਹ ਕਹਿਣਾ ਸ਼ੁਰੂ ਕਰੋ ਕਿ ਹਰ ਇੱਕ ਗੋਲੀਅਤ ਜੋ ਮੇਰੀ ਲਾਈਫ ਦੇ ਉੱਤੇ ਛੁਪਿਆ ਹੋਇਆ, ਮੇਰੀ ਲਾਈਫ ਦੇ ਪਿੱਛੇ ਆ, ਮੇਰੀ ਬਲੇਸਿੰਗ ਦੇ ਪਿੱਛੇ, ਮੇਰੀ ਹੀਲਿੰਗ ਦੇ ਪਿੱਛੇ, ਮੇਰੇ ਫਾਈਨੈਂਸ, ਮੇਰੇ ਬਿਜ਼ਨਸ ਦੇ ਪਿੱਛੇ, ਮੇਰੇ ਡਾਕੂਮੈਂਟਸ ਦੇ ਪਿੱਛੇ, ਮੇਰੇ ਛੁਟਕਾਰੇ ਦੇ ਪਿੱਛੇ ਆ, ਹਰ ਇੱਕ ਉਹ ਗੋਲੀਅਤ ਦੇ ਉੱਤੇ ਹੋਲੀ ਗੋਸਟ ਦੀ ਫਾਇਰ ਉਤਰੇ, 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 ਫਾਇਰ ਉਤਰੇ। ਔਰ ਜਿੰਨੇ ਸ਼ੈਤਾਨ ਨੇ ਖੁਦਾਵੰਦ ਖੁਦਾ, ਕਹਿਣਾ ਸ਼ੁਰੂ ਕਰੋ ਕਿ ਹੇ ਪਰਮੇਸ਼ਰ, ਮੈਂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਪ੍ਰਾਰਥਨਾ ਕਰਦਾ ਵਾਂ, ਹਰ ਇੱਕ ਉਹ ਸ਼ੈਤਾਨ ਨੇ ਜੋ ਲਾਲ ਸਮੁੰਦਰ ਮੇਰੇ ਅੱਗੇ ਰੱਖਿਆ ਪਰਮੇਸ਼ਰ, ਅੱਜ ਉਹ ਹਰ ਇੱਕ ਲਾਲ ਸਮੁੰਦਰ ਨੂੰ by the power of the Holy Ghost ਉਹਨੂੰ ਮੈਂ ਦੋ ਹਿੱਸਿਆਂ ਵਿੱਚ ਕਰਦਾ ਵਾਂ। ਯੀਸ਼ੂ ਮਸੀਹ ਦੇ ਨਾਮ 'ਚ ਹਰ ਇੱਕ ਉਹ ਸਮੁੰਦਰ ਜੋ ਬਿਮਾਰੀ ਦਾ ਸ਼ੈਤਾਨ ਨੇ ਰੱਖਿਆ, ਲਾਚਾਰੀ ਦਾ, ਗਰੀਬੀ ਦਾ, ਨਿਰਾਸ਼ਾ ਦਾ, ਉਦਾਸੀ ਦਾ, ਫੇਲਿਅਰ ਦਾ, ਪਿੱਛੇ ਨੌਨਸੈਂਸ ਨੂੰ, ਨੌਨਸੈਂਸ ਮੇਰੀ ਲਾਈਫ ਦੇ ਉੱਤੇ ਰੱਖੀ ਆ, ਹਰ ਇੱਕ ਉਹ ਸਮੁੰਦਰ ਨੂੰ ਮੈਂ ਦੋ ਹਿੱਸਿਆਂ ਵਿੱਚ ਕਰਦਾ ਵਾਂ ਪਵਿੱਤਰ ਆਤਮਾ ਦੀ ਅੱਗ ਦੇ ਦੁਆਰਾ, ਅੱਗ ਦੇ ਦੁਆਰਾ, ਅੱਗ ਦੇ ਦੁਆਰਾ। ਉਹ ਸਮੁੰਦਰ, ਲਾਲ ਲਾਲ ਸਮੁੰਦਰ ਦੋ ਹਿੱਸਿਆਂ ਵਿੱਚ ਹੋ ਜਾਵੇ ਮੇਰੀ ਲਾਈਫ ਦੇ ਵਿੱਚੋਂ, ਮੇਰੇ ਬੱਚਿਆਂ ਦੇ ਵਿੱਚੋਂ, ਮੇਰੀਆਂ ਰਿਪੋਰਟਸ ਚੇਂਜ ਹੋ ਜਾਣ ਪਰਮੇਸ਼ਰ, ਮੈਂ ਇੱਕ ਹੈਲਥੀ ਲਾਈਫ ਜੀਵਾਂ ਪਰਮੇਸ਼ਰ। ਖੁਦਾਵੰਦ ਖੁਦਾ, ਮੈਂ ਤੇਰੀ ਚੰਗਿਆਈ ਨੂੰ ਗ੍ਰਹਿਣ ਕਰਦਾ ਵਾਂ, ਮੈਂ ਤੇਰੇ ਛੁਟਕਾਰੇ ਨੂੰ ਗ੍ਰਹਿਣ ਕਰਦਾ ਪਰਮੇਸ਼ਰ, ਔਰ ਮੈਂ ਤੇਰੀ ਹਜ਼ੂਰੀ 'ਚ ਆਪਣੇ ਆਪ ਨੂੰ ਹਰ ਇੱਕ ਗੋਲੀਅਤ ਤੋਂ ਛੁਟਕਾਰਾ ਲੈਣਾ ਪਰਮੇਸ਼ਰ। ਮੈਂ ਆਪਣੀ ਜੀਵਨ ਦੇ ਵਿੱਚੋਂ ਹਰ ਲਾਲ ਸਮੁੰਦਰ ਨੂੰ ਦੋ ਹਿੱਸਿਆਂ ਵਿੱਚ ਕਰਦਾ ਪਰਮੇਸ਼ਰ। ਖੁਦਾਵੰਦ ਖੁਦਾ, ਅੱਜ ਮੈਂ ਬਲੈਸਡ ਹਾਂ, ਮੈਂ ਆਸ਼ੀਸ਼ਿਤ ਹਾਂ ਪਰਮੇਸ਼ਰ। ਤੇਰੇ ਜੀਵਿਤ ਔਰ ਪਵਿੱਤਰ ਨਾਮ 'ਚ ਮੈਂ ਪਿਤਾ ਪਵਿੱਤਰ ਹੋ ਚੁੱਕਿਆ। ਪਰ ਖੁਦਾਵੰਦ ਖੁਦਾ, ਤੂੰ ਕਿਹਾ ਸੰਪੂਰਨ ਬਣ ਜਿਸ ਤਰ੍ਹਾਂ ਤੇਰਾ ਪਰਮੇਸ਼ਰ ਸੰਪੂਰਨ ਆ। ਖੁਦਾਇਆ, ਉਸੇ ਤਰ੍ਹਾਂ ਅੱਜ ਮੈਨੂੰ ਪਵਿੱਤਰ ਕਰ, ਜਿਸ ਤਰ੍ਹਾਂ ਮੇਰਾ ਪਰਮੇਸ਼ਵਰ ਪਵਿੱਤਰ ਹੈ, ਮੈਨੂੰ ਸੰਪੂਰਨ ਬਣਾ ਜਿਸ ਤਰ੍ਹਾਂ ਮੇਰਾ ਪਰਮੇਸ਼ਵਰ ਸੰਪੂਰਨ ਆ। ਖੁਦਾਇਆ, ਮੇਰੇ ਉੱਤੇ ਦਇਆ ਕਰ, ਦਇਆ ਕਰ, ਦਇਆ ਕਰ, ਦਇਆ ਕਰ ਲਾਰਡ। ਔਰ ਮੇਰਾ ਵਿਸ਼ਵਾਸ ਆ, ਅੱਜ ਦੀ ਪ੍ਰਾਰਥਨਾ ਤੋਂ ਬਾਅਦ ਖੁਦਾਵੰਦ ਤੇਰੇ ਲੋਕ ਸੇਵ ਨਹੀਂ ਆ ਪਿਤਾ। ਇਹਨਾਂ ਦੇ ਛੁਟਕਾਰੇ ਇਹਨਾਂ ਦੀ ਲਾਈਫ 'ਚ ਐਂਟਰ ਕਰ ਚੁੱਕਿਆ, ਘਰਾਨਿਆਂ 'ਚ ਐਂਟਰ ਕਰ ਚੁੱਕਿਆ, ਬੈਡ ਡ੍ਰੀਮਸ ਕੈਂਸਲ ਹੋ ਚੁੱਕਿਆ, ਗੰਦੇ ਸੁਪਨੇ ਇਹਨਾਂ ਨੂੰ ਛੱਡ ਕੇ ਜਾ ਚੁੱਕਿਆ ਪਰਮੇਸ਼ਰ। ਦੁਸ਼ਟ ਆਤਮਾ ਦੇ ਅਟੈਕ ਤੋਂ ਆਜ਼ਾਦ ਆ ਪਰਮੇਸ਼ਰ। ਖੁਦਾਵੰਦ ਖੁਦਾ, ਇਹਨਾਂ ਦੀ ਹੀਲਿੰਗ ਇਹਨਾਂ ਦੀ ਲਾਈਫ 'ਚ ਐਂਟਰ ਕਰ ਚੁੱਕੀ ਹੈ ਪਰਮੇਸ਼ਰ। ਇਹਨਾਂ ਦੀਆਂ ਰਿਪੋਰਟਸ ਚੇਂਜ ਹੋ ਚੁੱਕੀਆਂ, ਇਹਨਾਂ ਦੇ ਡਾਕੂਮੈਂਟਸ ਬਲੈਸ ਹੋ ਚੁੱਕੇ, ਫਾਈਲਸ ਬਲੈਸ ਹੋ ਚੁੱਕੀਆਂ, ਇਹ ਹੈਵਨਲੀ ਲਾਈਫ ਪਾਰਟਨਰਸ ਦੇ ਨਾਲ ਬਲੈਸ ਹੋ ਚੁੱਕਿਆ ਪਰਮੇਸ਼ਰ। ਤੇਰਾ ਆਤਮਾ ਇਹਨਾਂ ਨੂੰ ਆਸ਼ੀਸ਼ਿਤ ਕਰੇ, ਇਹਨਾਂ ਨੂੰ ਬਲੈਸ ਕਰੇ ਪਰਮੇਸ਼ਰ। ਐਕਸੀਲੈਂਸੀ ਦੀ ਘੋਸ਼ਣਾ ਇਹਨਾਂ ਦੀ ਲਾਈਫ ਤੇ ਮੈਂ ਡਿਕਲੇਅਰ ਕਰਦੀ ਹਾਂ ਪਰਮੇਸ਼ਰ। ਤੇਰੀ ਬੁੱਧੀ, ਈਸ਼ਵਰੀ ਬੁੱਧੀ ਇਹਨਾਂ ਦੀ ਲਾਈਫ ਤੇ ਮੈਂ ਡਿਕਲੇਅਰ ਕਰਦੀ ਹਾਂ। ਹਰ ਨੌਨਸੈਂਸ ਇਹਨਾਂ ਦੀ ਲਾਈਫ ਚੋਂ ਮੈਂ ਆਊਟ ਕਰਦੀ ਹਾਂ ਪਰਮੇਸ਼ਰ। ਹਰ ਫੇਲਿਅਰ ਇਹਨਾਂ ਦੀ ਲਾਈਫ ਚੋਂ ਆਊਟ ਹੋਏ ਖੁਦਾਵੰਦ ਖੁਦਾ। ਇਹਨਾਂ ਨੂੰ ਮੈਂ ਬਲੈਸ ਘੋਸ਼ਿਤ ਕਰਦੀ ਹਾਂ ਔਰ ਮੈਂ ਡਿਕਲੇਅਰ ਕਰਦੀ ਕਿ ਯੀਸ਼ੂ, ਇਹ ਤੇਰੇ ਕੋੜੇ ਖਾਣੇ ਸੇ ਚੰਗੇ ਹੋ ਚੁੱਕੇ ਹੈਂ ਪਰਮੇਸ਼ਰ। ਇੱਕ ਇੱਕ ਜਨ ਸਾਮਰਥ्य ਪਰਮੇਸ਼ਰ ਤੇਰੇ ਕੋੜੇ ਖਾਣੇ ਸੇ ਚੰਗਾ ਹੋ ਚੁੱਕਾ ਹੈ ਖੁਦਾਵੰਦ ਖੁਦਾ। ਇਹ ਤੇਰੇ ਲੋਕ ਬਲੈਸਡ ਆ, ਬਲੈਸਡ ਆ, ਬਲੈਸਡ ਆ ਪ੍ਰਭੂ ਯੀਸ਼ੂ ਮਸੀਹ ਤੇਰੇ ਜੀਵਿਤ ਨਾਮ ਵਿੱਚ ਪਰਮੇਸ਼ਰ। ਇਹਨਾਂ ਦੇ ਦਿਨ ਨੂੰ ਮੈਂ ਬਲੈਸ ਘੋਸ਼ਿਤ ਕਰਦੀ ਹਾਂ ਪਰਮੇਸ਼ਰ। ਇਹਨਾਂ ਦਾ ਆਉਣਾ ਜਾਣਾ ਮੁਬਾਰਕ ਹੋਵੇ ਪਿਤਾ। ਹਰ ਐਕਸੀਡੈਂਟਲੀ ਸਪਿਰਿਟ ਇਹਨਾਂ ਨੂੰ ਛੱਡ ਕੇ ਜਾਵੇ ਤੇਰੇ ਜੀਵਿਤ ਨਾਮ 'ਚ ਪਰਮੇਸ਼ਰ। ਅੱਜ ਦੇ ਇਹਨਾਂ ਦੇ ਹੱਥਾਂ ਦੇ ਕੰਮ ਫਲਵੰਤ ਹੋਣ ਪਿਤਾ, ਇਹ ਜਿੱਥੇ ਜਾਣ ਬਰਕਤ ਵਾਲੇ ਹੋਣ ਔਰ ਬਹੁਤਿਆਂ ਦੇ ਲਈ ਪਰਮੇਸ਼ਰ ਇੱਕ ਆਸ਼ੀਸ਼ ਦਾ, ਤੇਰੇ ਸੁਸਮਾਚਾਰ ਦਾ ਸੌਦਾ ਬਣ ਕੇ ਜਾਣ ਔਰ ਤੇਰੀ ਮਹਿਮਾ ਦਾ ਕਾਰਨ ਠਹਿਰ ਜਾਣ ਪਰਮੇਸ਼ਰ। ਇਹਨਾਂ ਨੂੰ ਬਲੈਸ ਕਰ, ਇਹਨਾਂ ਦੇ ਘਰਾਂ ਪਰਿਵਾਰਾਂ 'ਚ ਇਹਨਾਂ ਨੂੰ ਬਰਕਤ ਦੇ, ਇਹਨਾਂ ਦੀ ਲਾਈਫ ਦੇ ਉੱਤੇ ਇਹਨਾਂ ਨੂੰ ਬਰਕਤ ਦੇ ਪਿਤਾ, ਇਹਨਾਂ ਦੀ ਜੌਬ ਦੇ ਉੱਤੇ ਇਹਨਾਂ ਨੂੰ ਬਰਕਤ ਦੇ ਪਰਮੇਸ਼ਰ। ਡੈਵਲ ਦੀ ਹਰ ਯੋਜਨਾ ਮੈਂ ਇਹਨਾਂ ਦੀ ਲਾਈਫ ਚੋਂ ਕੈਂਸਲ ਕਰਦੀ ਹਾਂ। ਤੇਰੇ ਜੀਵਿਤ ਔਰ ਪਵਿੱਤਰ ਨਾਮ 'ਚ ਮੈਂ ਤੇਰੇ ਲੋਕਾਂ ਨੂੰ ਬਲੈਸ ਕਰਦੀ, ਤੇਰੇ ਲਹੂ 'ਚ ਛੁਪਾਉਣੀ ਪਰਮੇਸ਼ਰ। ਤੇਰਾ ਆਤਮਾ ਇਹਨਾਂ ਨੂੰ ਟੱਚ ਕਰ ਚੁੱਕਿਆ, ਬਲੈਸ ਕਰ ਚੁੱਕਿਆ ਪਿਤਾ, ਔਰ ਬਿਗ ਬਿਗ ਟੈਸਟਮਨੀਜ਼ ਦੇ ਨਾਲ ਵਾਪਸ ਆ ਰਹੇ ਹਾਂ ਪ੍ਰਭੂ ਯੀਸ਼ੂ ਮਸੀਹ ਦੇ ਜੀਵਿਤ ਤੇ ਪਵਿੱਤਰ ਨਾਮ ਦੇ ਵਿੱਚ। ਸਭ ਬੋਲੋ ਆਮੀਨ, ਆਮੀਨ।